ਬੜਾ ਫਾਰੀ ਸੋਹਣਾ ਸਮਾਂ ਹੈ ਸਾਰੀ ਰਾਤ ਰੈਣ ਸਬਾਈ ਕੀਰਤਨ ਉਸ ਤੋਂ ਬਾਅਦ ਅੰਮ੍ਰਿਤ ਵੇਤ ਤੋ ਲੈ ਕੇ ਹੁਣ ਤੱਕ ਗੁਰਮਖੀ ਦੀ ਰਸਨਾ ਤੋਂ ਕੀਰਤਨ ਸਰਵਣ ਕੀਤਾ ਫਿਰ ਸਤਕਾਰਯੋਗ ਗੁਰੂਖ ਪਿਆਰੇ ਜਾਨੀ ਗਰੀਬ ਸਿੰਘ ਸਾਹਿਬ ਜੀ ਸ੍ਰੀ ਅਮਰ ਸਰਸਾ ਗੁਰੂ ਕੇ ਸ੍ਰੀ ਮੁਖਵਾਕ ਔਰ ਸਵਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਗਾਤਾਰ ਜੋ ਸਤguru ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਤੋਂ ਵਰਸਾਏ ਹੋਏ ਔਰ ਦਮਦਮੇ ਤਖਸਾਲ ਦੇ ਚਲਾਉਣ ਵਾਲੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਵਿੰ드ਰਾਵਾਲੇ ਜਿਨ੍ਹਾਂ ਦਾ ਅੱਜ ਜਿਹੜੀ ਰਾਤ guzri ਹੈ ਪਰਮੇਸ਼ਰ ਦੇ ਚਰਨਾਂ ਵਿੱਚ ਪਹੁੰਚਣ ਦਾ ਸਮਾਂ ਹੈ ਜਿੱਥੋਂ ਤੱਕ ਸੰਗਤਾਂ ਹੁਣ ਬੈਠੀਆਂ ਹਨ ਠੀਕ ਉੱਥੇਕ ਅੱਜ ਦੇ ਦਿਨ ਠੀਕ ਐਸੇ ਟਾਈਮ ਤੇ ਉਹਨਾਂ ਦਾ ਪਲੰਗਾ ਜਦੋਂ ਇਥੋਂ ਉਹਨਾਂ ਦਾ ਸਰੀਰ ਉਹਨਾਂ ਦੇ ਹੁਕਮ ਅਨੁਸਾਰ ਪਤਾਲਪੁਰੀ ਨੂੰ ਲੈ ਕੇ ਜਾਣਾ ਸੀ ਉੱਥੇ ਕੀ ਇਕੱਠਾ ਹੋਇਆ ਉਸੇ ਤਰ੍ਹਾਂ ਨਜ਼ਾਰਾ ਹੁਣ ਵੀ ਪ੍ਰਤੀਤ ਹੋ ਰਿਹਾ ਹੈ ਕਿ ਉਦੋਂ ਵੀ ਹਜ਼ਾਰਾਂ ਸੰਗਤਾਂ ਬੜੇ ਵਿਸਮਾਤ ਤੇ ਬੜੇ ਪਾਰਿਵਾਰ ਆਜ਼ ਵਾਲੀ ਅਵਸਰਤ ਦੇ ਵਿੱਚ ਇੱਥੇ ਪੁੱਜੀਆਂ ਹੋਈਆਂ ਸਨ ਸੋ ਉਹ ਆਪਣੇ ਪਿਆਰੇ ਉਹਨਾਂ ਦਾ ਜੀਵਨ ਕਿੱਡਾ ਵੱਡਾ ਪਾਰਿ ਸੁਚੱਜਾ ਕਿਹੋ ਜਿਹਾ ਅਲੌਕਿਕ ਤੇ ਅਸਚਰਜ ਸੀ ਜੋ ਸੁਣਾਉਣ ਨੂੰ ਅੱਜ ਬਹੁਤ ਚਿਤ ਕਰਦਾ ਸੀ ਪਰ ਮੁੜ ਮੁੜ ਕੇ ਇਹ ਸੰਕਲਪ ਆ ਰਿਹਾ ਕਿ ਟਾਈਮ ਜ਼ਿਆਦਾ ਹੋ ਗਿਆ ਹੈ ਸੋ ਇਹ ਠੀਕ ਹੀ ਹੈ ਮੇਰਾ ਮਨ ਅਨੁਭਵ ਕਰ ਰਿਹਾ ਹੈ ਤੇ ਇੰਨਾ ਜ਼ਿਆਦਾ ਟਾਈਮ ਨੂੰ ਅੱਗੇ ਪਿੱਛੇ ਕਰਦੇ ਜਾਂਦੇ ਨਾਲ ਮੇਰੇ ਮਨ ਤੇ ਬਹੁਤ ਕਾਫੀ ਅਸਰ ਪੈ ਜਾਂਦਾ ਹੈ ਕਿਉਂਕਿ ਅਸੀਂ ਨੇਤੀ ਟਾਈਮ ਦੇ ਪਾਬੰਦ ਰਹਿਣ ਵਾਲੇ ਆ ਸਾਰੀਆਂ ਸਟੇਜਾਂ ਤੇ ਸਭ ਥਾਵਾਂ ਤੇ ਜਿਨ ਹਰ ਅਰਥ ਸਰੀਰ ਲਗਾਇਆ ਗੁਰ ਸਾਧੂ ਪਰ ਜਿਨ ਗੁਰੂ ਕੇ ਸਾਧੂ ਨੇ ਆਪਣੇ ਸਰੀਰ ਹੀ ਗੁਰੂ ਕੇ ਅਰਥ ਲਾ ਦਿੱਤਾ ਹੈ ਮਾ ਸਰਦਾਰ ਲਾਈ ਮੁਖ ਧੂੜਾ ਸਾਡੇ ਮਾਲਕ ਬੜੀ ਸਦਾ ਕਿ ਉਹਨਾਂ ਨੇ ਚਰਨ ਧੂੜ ਅਸੀਂ ਆਪਣੇ ਮੱਥੇ ਤੇ ਲਾਈ ਸਾਡੇ ਮਨ ਵਿੱਚ ਬੜੀ ਸਰਦਾ ਹੈ ਸਾਰਾ ਹੀ ਜੀਵਨ ਪੜ ਕੇ ਵੇਖ ਲੋ ਗੁਰੂ ਪਿਆਰਿਓ ਗੁਰਮੁਖ ਪਿਆਰਿਆਂ ਦਾ ਜੀਵਨ ਛੋਟਾ ਜਿਹਾ ਜੀਵਨ ਛਪਾਉਣ ਦਾ ਯਤਨ ਹੁਣ ਹੋ ਰਿਹਾ ਹੈ ਜੇ ਸਤਗੁਰੂ ਜੀ ਨੂੰ ਤੇ ਮਾਪੁਰਖਾਂ ਨੂੰ ਪਾਇਆ ਤਾਂ ਸੋ ਕੇਵਲ ਨਮੂਨੇ ਵਾਤਰ ਪਰ ਜਦੋਂ ਤੋਂ ਲੈ ਕੇ ਹੋਸ਼ ਆਈ ਔਰ ਅਖੀਰਲੇ ਅੱਜ ਦੇ ਦਿਨ ਤੱਕ ਸੋ ਸਵਾਏ ਗੁਰੂ ਕੀ ਸਿੱਖੀ ਕਮਾਉਣ ਤੋਂ ਪ੍ਰਚਾਰ ਕਰਨ ਤੋਂ ਹੋਰ ਕੋਈ ਵੀ ਕੰਮ ਨਹੀਂ ਕੀਤਾ ਇਹੀ ਅਰਦਾਸ ਸੀ ਕਿ ਅੰਤਲੇ ਸਵਾਸ ਤੱਕ ਗੁਰੂ ਕੀ ਕਥਾ ਕਰਨੀ ਤੇ ਪ੍ਰਚਾਰ ਕਰਨਾ ਆਪਣਾ ਸਾਰਾ ਸਰੀਰ ਹੀ ਲਾ ਦਿੱਤਾ ਗੁਰੂ ਕੇ ਪਿਆਰਿਆਂ ਨੇ ਗੁਰੂ ਕੇ ਅਰਥ ਮੜੀ ਸਰਦਾ ਐਸੇ ਗੁਰ ਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਪੀ ਗੱਸ ਪਾਹੇ ਉਹਨਾਂ ਦੇ ਚਰਨ ਧੂੜ ਅਸੀਂ ਮੱਥੇ ਤੇ ਲਾਈਏ ਹਰਤ ਪਲਤ ਹਰ ਸੋਭਾ ਪਾਵਾ ਉਹ ਹਰੀ ਦੇ ਪਿਆਰੇ ਲੋਕ ਪਰਲੋਕ ਤੇ ਸਭ ਸੋ ਬਾਪੂ ਦੇ ਅਸੇ ਗੁਰੂ ਕੇ ਪਿਆਰੇ ਹਰ ਰੰਗ ਲੱਗਾ ਮਨ ਗੂੜਾ ਉਹਨਾਂ ਦੇ ਮਨੂ ਗੂੜਾ ਨਾਮ ਦਾ ਰੰਗ ਲੱਗ ਗਿਆ ਜਿਹੜਾ ਨਾ ਮੈਲਾ ਨਾ ਤੁੰਬਲਾ ਨਾ ਭਗਵਾਨ ਨਾ ਕਾਚੋ ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ ਜੇ ਵੱਡੀ ਭਾਰੀ ਬਿਮਾਰੀ ਹੈ ਡਾਕਟਰ ਕਹਿੰਦੇ ਨੇ 6 ਮਹੀਨੇ ਕਥਾ ਨਾ ਕਰਿਓ ਸੋ ਚੁੱਪ ਕਰ ਰਹੇ ਨੇ ਜੇ ਤਾਂ ਹਾਂ ਕਹਿ ਦੇਣ ਤਾਂ ਫਿਰ ਉਹ ਮੰਨਣੀ ਪੈਣੀ ਹੈ ਗੱਲ ਝੂਠ ਤਾਂ ਬੋਲਣਾ ਨਹੀਂ ਇਹ ਕਹਿੰਦੇ ਨੇ ਸਾਡਾ ਤਾਂ ਜੀਵਨ ਹੀ ਕਥਾ ਹੈ ਇਹ ਕਹਿੰਦੇ ਛੇ ਮਹੀਨੇ ਦਾ ਕਰਿਓ ਇਹ ਨਹੀਂ ਗੱਲ ਬਣ ਸਕਣੀ ਚੁੱਪ ਕਰ ਰਹੇ ਨੇ ਅਸੀਂ ਕਹਿ ਤਾ ਅੱਛਾ ਜੀ ਅਸੀਂ ਬੇਨਤੀ ਕਰਾਂਗੇ ਨੇੜੇ ਵਾਲੇ ਕਹਿੰਦੇ ਨੇ ਬੇਨਤੀ ਕਰਾਂਗੇ ਨਾਲ ਪਰ ਮੁੜ ਗਿਆ ਕਹਿੰਦੇ ਚੰਗੇ ਭਰੇ ਆ ਤਗੜੇ ਆ ਲਿਆਓ ਗੱਡੀ ਚੱਲੀਏ ਜੇ ਇਥੋਂ ਆਹ ਡਿਸਚਾਰਜ ਦਾ ਕਾਗਜ਼ ਲੈਣਾ ਪੈਂਦਾ ਉਹ ਲੈ ਲਈਏ ਐਂ ਦੇਰ ਸਿੱਤਾਰਾ ਸੁਤਤਾ ਤੁਸੀਂ ਬਣਾ ਲਿਓ ਤੇ ਕਾਰ ਲਿਆਓ ਛੇਤੀ ਚਲੀਏ ਕਥਾ ਕਰੀਏ ਕਥਾ ਚੱਲ ਕੇ ਖੁਰਾਕ ਅਸਲ ਜਿਹੜੀ ਖੁਰਾਕ ਉਹ ਖਾਈਏ ਚੱਲ ਕੇ ਤਗੜੇ ਹੋਈਏ ਛੇਤੀ ਮੋਟਰ ਆ ਗਈ ਹੈ ਭੱਜ ਕੇ ਆ ਗਈ ਪਿੰਡ ਦੇ ਵਿੱਚ ਸਿੰਘ ਸਾਰਾ ਜੱਥਾ ਬੜਾ ਤਿਆਰ ਪੁਰ ਤਿਆਰ ਜੈਕਾਰੇ ਖੁਸ਼ੀ ਦੇ ਬੁਲਾਏ ਸੋ ਤਗੜੇ ਦੇ ਮਹਾਪੁਰਖ ਆ ਗਏ ਨੇ ਕਥਾ ਕਰਨਗੇ ਡਾਕਟਰਾਂ ਨੇ ਕੀ ਕਿਹਾ ਡਾਕਟਰ ਨੇ ਤਾਂ ਕਿਹਾ 6 ਮਹੀਨੇ ਨਾਂ ਕਰਿਓ ਤੇ ਮਹਾਪੁਰਖ ਕੀ ਕਹਿੰਦੇ ਨੇ ਇਹ ਨਹੀਂ ਹਾਲੇ ਪਤਾ ਕੀ ਕਹਿੰਦੇ ਨੇ ਮਾਪ ਕੋ ਕਹਿੰਦੇ ਨੇ 6 ਮਿੰਟ ਵੀ ਔਖੇ ਨੇ ਲੰਘਣੇ ਲਿਆਓ ਸਿੰਘੋ ਪੈਨਾ ਪੁੱਛੀਆਂ ਪ੍ਰਕਾਸ਼ ਕਰੋ ਤੇ ਕਥਾ ਚਰ ਲਈਏ ਤੇ ਫਿਰ ਆਪਾਂ ਆਰਾਮ ਕਰ ਲਈਏ ਡਾਕਟਰ ਕਹਿੰਦਾ ਆਰਾਮ ਕਰੋ ਕਹਿੰਦੇ ਆਓ ਆਰਾਮ ਕਰੀਏ ਫਿਰ ਆਪਾਂ ਆਰਾਮ ਕਰਨ ਲੱਗੇ ਤੇ ਕਥਾ ਕਰਨ ਲੱਗ ਪਏ ਨੇ ਜਿਵੇਂ ਬਹੁਤ ਸਾਰੇ ਚਿਰ ਦਾ ਵਿਛੜਿਆ ਹੋਇਆ ਕੋਈ ਪੁੱਤਰ ਆਪਣੇ ਪਿਤਾ ਦੀ ਗੋਦ ਵਿੱਚ ਆ ਕੇ ਬੈਠਦਾ ਬਹੁਤ ਕਈ ਲਾੜਲਾ ਮਾਤਾ ਦੀ ਗੋਦ ਵਿੱਚ ਆ ਕੇ ਬੈਠਦਾ ਐਂਓ ਫਿਰ ਜਦੋਂ ਗੁਰੂ ਕੀ ਤਾਬਿਆ ਬੈਠ ਕੇ ਜੇ ਜੁਰਤ ਆ ਜਿਹੜਾ ਕੈਦਵੇ ਘੰਟਾ ਟਾਈਮ ਪੂਰਾ ਹੋ ਗਿਆ ਹਟ ਜਾਓ ਜੀ ਨਾ ਅੱਗੇ ਵਧੋ ਜੀ ਉਹ ਆਪਣੇ ਜਿਹੜਾ ਵਿਛੋੜਾ ਸੀ ਦੋ ਤਿੰਨ ਦਿਨਾਂ ਦਾ ਉਹਦਾ ਪ੍ਰਗਟਾਵਾ ਕਥਾ ਦੇ ਵਿੱਚ ਵਿੱਚ ਹੀ ਕਰਕੇ ਜਨਾ ਦਿੱਤਾ ਸੋ ਕਥਾ ਬਿਨਾਂ ਨਹੀਂ ਰਹਿ ਸਕਦੇ ਜੀਵਨ ਹੀ ਬਣ ਚੁੱਕਾ ਹੈ ਮੈਂ ਗੁਰਬਾਣੀ ਆਧਾਰ ਹੈ ਗੁਰਬਾਣੀ ਲਾਗ ਰਹਾਉ ਇੱਕ ਦਿਨ ਹੋ ਗਿਆ ਬਹੁਤਾ ਬੁਖਾਰ ਕਲਕੱਤੇ ਕਾਂਬੇ ਦਾ ਬੁਖਾਰ ਬੜਾ ਕੰਬ ਕੰਬ ਕੇ ਚੜਿਆ ਪੰਜ ਸੱਤ ਸਿੰਘ ਠੁੱਟੀ ਜਾਂਦੇ ਨੇ ਪਰ ਕਹਿੰਦੇ ਬਹੁਤਾ ਪਾਲਾ ਲੱਗਦਾ ਰਜ਼ਾਈਆਂ ਬੋ ਪਰਪਾਦਤੀਆਂ ਥੱਲੇ ਅੱਗ ਵੀ ਪਾ ਦਿੱਤੀ ਕਹਿੰਦੇ ਭਾਈ ਕਾਂਬਾ ਬਹੁਤਾ ਹੈ ਕੜਿਕ ਮਗਰ ਪੋਸ਼ਟੇ ਜੀ ਸੁਣਾਓ ਠੰਡ ਬਹੁਤੀ ਲੱਗਦੀ ਹੈ ਡਾਕਟਰ ਟੀਕਾ ਵੀ ਲਾ ਦਿੱਤਾ ਫਿਰ ਪੁੱਛਿਆ ਜੀ ਕੀ ਹਾਲ ਹੈ ਕਹਿੰਦੇ ਕਾਂਬਾ ਜਾਈ ਗਿਆ ਠੰਡ ਬਹੁਤੀ ਹੈ ਅੱਛਾ ਜੀ ਅੱਧਾ ਘੰਟਾ ਕਥਾ ਵਿੱਚ ਰਹਿ ਗਿਆ ਅਸੀਂ ਅੰਨ ਵਿੱਚ ਇੱਕ ਦੂਜੇ ਤੇ ਗੱਲ ਕਰਨ ਲੱਗੇ ਕਿਹੜਾ ਗਿਆਨੀ ਕਥਾ ਕਰੇਗਾ ਦੂਜੇ ਨੂੰ ਕਹਿ ਦਿੱਤੇ ਜਿਹਨੂੰ ਕਹਿ ਦਿੱਤੇ ਜਦੋਂ ਦਾ ਠੀਕ ਹੈ 25 ਮਿੰਟ ਬਾਕੀ ਰਹਿ ਗਏ ਨੇ ਰਾਜੀ ਸਿੰਘ ਤਾਂ ਕੀਰਤਨ ਕਰਨ ਲੱਗ ਪਏ ਨੇ ਸੋ ਵੇਕਰ ਪੰਜ ਸ਼ਲਾਲਾ ਤੇ ਚਲ ਕਥਾ ਦੀ ਤਿਆਰ ਹੋ ਸੋ ਕੜੀ ਤੇ ਟਾਈਮ ਪੁੱਛਿਆ ਕਿ ਟਾਈਮ ਹੋਇਆ 10 ਮਿੰਟ ਦੀ ਕਥਾ ਵਿੱਚ ਰਹਿ ਗਏ ਨੇ 10 ਮਿੰਟ ਪਹਿ ਗਏ ਨੇ ਕੇਵਲ ਹਾ ਲਾਇਓ ਰਜਾਈ ਉੱਪਰ ਲਈ ਦੂਸਰੀ ਆਪੇ ਲਾ ਦਿੱਤੀ ਐ ਹਾ ਲਾਇਓ ਜਲਦਾ ਘੜਵਾ ਲੇਟ ਹੋ ਚੱਲੇ ਸੀ ਸੋ ਪਹਿਲਾਂ ਦਾ ਦੱਸਿਆ ਚਲੋ ਚੱਲੀਏ ਇਹ ਤੁਹਾਨੂੰ ਬਖਾਲ ਸੀ ਦੀ ਕੰਬਾ ਸੀ ਦੀ ਕਿਸ ਕਦੋਂ ਸੀ ਕਹਿੰਦੇ ਕਥਾ ਆਬਿਆ ਵਿੱਚ ਆ ਕੇ ਬੈਠ ਕੇ ਕਥਾ ਕੀਤੀ ਹੈ ਮੇਂ ਕੋਈ ਬੁਖਾਰ ਕੋਈ ਵੀ ਚੀਜ਼ ਨੇੜੇ ਨਹੀਂ ਹੈਰਾਨ ਰਹਿ ਗਏ ਨੇ ਡਾਕਟਰ ਇੱਕ ਵਾਰੀ ਦੋ ਵਾਰੀ ਨਹੀਂ ਇਹ ਕਈ ਵਾਰੀ 5 7 10 20 ਵਾਰੀ ਪਰਤਿਆ ਕੇ ਦੇਖਿਆ ਬੁਖਾਰ ਸੀ ਜੇ ਆਗੇ ਨੇ ਮੁਰਕੇ ਤੇ ਕਹਿੰਦੇ लेट ਗਏ ਨੇ ਅੱਧਾ ਘੰਟਾ ਹੋ ਗਿਆ ਮਗਰੋਂ ਕਹਿੰਦੇ ਬੁਖਾਰ ਜੇ ਆ ਸੀ ਕੋਈ ਸਰੀਰ ਤੇ ਦੇਖੋ ਨਬਜ਼ ਹਾਂਜੀ ਅੱਗੇ ਨਾਲ ਤੇ ਤੇਜ਼ ਹੈ ਗਰਮ ਸੋ ਅੱਛਾ ਬੁਖਾਰ ਸੀ ਅੱਗੇ ਹਾਂ ਹੁਣ ਵੀ ਕੁਛ ਪ੍ਰਤੀਤ ਹੋ ਰਿਹਾ ਮਾੜਾ ਜਿਹਾ ਰਾਤ ਫਿਰ ਬੁਖਾਰ ਰਿਹਾ ਹੈ ਤੜਕਾ ਹੋਇਆ ਹੈ ਕਿਰਿਆ ਸਦੂ ਕਰਾਓ ਇਸ਼ਨਾਨ ਅੱਗੇ 4 ਵਜੇ ਇਸ਼ਨਾਨ ਹੁੰਦਾ ਸੀ ਅੱਜ ਬੁਖਾਰ ਤੇਰੇ ਤੋਂ 3:30 ਵਜੇ ਹੋ ਗਿਆ ਅੱਧਾ ਘੰਟਾ ਪਹਿਲਾਂ ਬੁਖਾਰ ਜੋ ਹੋਇਆ ਆਕਰਪਨ ਹੋਇਆ ਸੋ ਅੱਜ ਕਥਾ ਕਰਨ ਅੱਗੇ ਨਾਲੋਂ ਵੀ ਪਹਿਲਾਂ ਆ ਗਏ ਤੇ ਅੱਧਾ ਘੰਟਾ ਵੱਧ ਕੀਤੀ ਹੈ ਕਥਾ ਇਹ ਬੁਖਾਰ ਚੜੇ ਵਿੱਚ ਕਥਾ ਹੋ ਰਹੀ ਹੈ ਇਹ ਜੀਵਨ ਹੈ ਗੁਰੂ ਕੇ ਪਿਆਰਿਆਂ ਦਾ ਹੱਥ ਘਰੋਂ ਤਾਂ ਕੋਈ ਕਰ ਲਵੇਗਾ ਨੇ ਪੁੱਗ ਸਕਦਾ ਹੱਥ ਕੋਈ 10 ਮਿੰਟ 20 ਮਿੰਟ ਕੋਈ ਇੱਕ ਦਿਨ ਆਸ ਕਰ ਲਓ ਦੋ ਦਿਨ ਕਰ ਲਓ ਨਿਤ ਦਾ ਜੀਮਨ ਹਾਜ਼ਰ ਨਬਾਬ ਸਾਹਿਬ ਸੋ ਬੁਖਾਰ ਬਹੁਤਾ ਹੋ ਗਿਆ ਦੁਪਹਿਰ ਸੋ ਤੜਕੇ ਤੋਂ ਇਸ਼ਨਾਨ ਕਰ ਲਿਆ ਪਰ लेट ਗਏ ਕਥਾ ਕੀਤੀ ਹੋਰ ਸਿੰਘ ਸਾਹਿਬ ਨੇ ਸੋ ਕਹਿਣ ਲੱਗੇ ਕਦੇ ਇੱਧਰ ਪਾਸਾ ਕਦੇ ਇੱਧਰ ਪਾਸਾ ਲੈੰਦੇ ਨੇ ਪੁੱਛਿਆ ਜੀ ਕੀ ਕਾਰਨ ਹੈ ਕਹਿੰਦੇ ਬੇਚੈਨੀ ਹੈ ਮਨ ਵਿੱਚ ਹੈਰਾਨ ਹੋ ਗਏ ਮਨ ਵਿੱਚ ਬੇਚੈਨੀ ਕਿਹੜੀ ਗੱਲ ਦੀ ਕਹਿੰਦੇ ਗੁਰੂ ਸਾਹਿਬ ਦੇ ਦਰਸ਼ਨ ਨਹੀਂ ਕੀਤੇ ਤੁਸੀਂ ਗੁਰੂ ਕਿਤਾਬਾਂ ਨਹੀਂ ਪੜ੍ਹ ਕੇ ਗਏ ਚਲੋ ਚੱਲ ਜੀ ਹੁਣ ਤਾਂ ਖੰਡ ਪਾਠਾਂ ਨੇ ਪ੍ਰੋਗਰਾਮ ਹੋ ਗਿਆ ਨਾ ਕੋਤਰਸੋ ਪਾਸ ਚੱਲ ਰਹੇ ਨੇ ਅੱਛਾ ਭਾਈ ਭੋਗ ਪੈ ਗਿਆ ਹੁਣ ਚਲੋ ਗੁਰੂ ਕਿਤਾਬਾਂ ਦੇਖਿਆ ਉਹਨਾਂ ਦੇ ਤਾਂ ਹੀ ਸ਼ਾਇਦ ਮੱਛੀ ਪਾਣੀ ਤੋਂ ਬਾਹਰ ਨਿਕਲ ਕੇ ਨਹੀਂ ਨ ਤੜਫਦੀ ਹੋਵੇ ਜਿਨ੍ਹਾਂ ਮਹਾਂਪੁਰਖਾਂ ਨੂੰ ਤਰਫ ਦੇ ਆ ਦੇਖਿਆ ਜਦੋਂ ਤੱਕ ਉਹ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਨਹੀਂ ਕਰ ਲੈਂਦੇ ਉਹਨਾਂ ਦੇ ਬਚਨ ਕਈ ਵਾਰੀ ਸੁਣਨੇ ਨੇ ਕਹਿੰਦੇ ਗੁਰੂ ਕੇ ਸਿੱਖ ਚੜ੍ਹਦੀ ਕਲਾ ਵਾਲੇ ਸਬਦ ਦੇ ਦਰਸ਼ਨ ਕਰਕੇ ਮਨ ਹਰਿਆ ਭਰਿਆ ਹੁੰਦਾ ਹੈ ਪਰ ਕਹਿੰਦੇ ਭਾਵੇਂ ਇੱਕ 100 ਸਾਧ ਦੇ ਦਰਸ਼ਨ ਕਰ ਲਈਏ 100 ਸਾਧ ਦੇ ਪਰ ਜਦੋਂ ਤੱਕ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਨਹੀਂ ਹੁੰਦੇ ਸਾਡੇ ਮਨ 'ਚ ਚੈਨ ਤੇ ਸ਼ਾਂਤੀ ਤੇ ਟਿਕਾਅ ਨਹੀਂ ਆਉਂਦਾ ਭਾਵੇਂ 100 ਸਾਧ ਦੇ ਦਰਸ਼ਨ ਕਰਵਾ ਦਿਓ ਕਹਿੰਦੇ ਇੱਕ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਾ ਦਿਓ ਫਿਰ ਭਾਵੇਂ ਥੋੜੇ ਗੁਰੂ ਕੇ ਸਿੱਖ ਮਿਲਣ ਨਾ ਵੀ ਮਿਲਣ ਮਨਕ ਚੈਨ ਤੇ ਤਕਾ ਤੇ ਸ਼ਾਂਤੀ ਹੈ ਇਹ ਗੁਰੂ ਕੇ ਪਿਆਰਿਓ ਜੀਮਣਾ ਗੁਰੂ ਕੇ ਸਿੰਘਾਂ ਦਾ ਸੋ ਜਿੰਦ ਜਮਰਦੀ ਭਾਵੇਂ ਇਹੋ ਜਿਹੇ ਦਿਨ ਨੇ ਆਪਜੀ ਕੰਟਾ ਕੰਟਾ ਚੌਰ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਔਰ ਮੂਲ ਮੰਤਰ ਦਾ ਪਾਠ ਔਰ ਧਨ ਗੁਰੂ ਨਾਨਕ ਦੇ ਜਾਗ ਦੀ ਜੋ ਧਨ ਗੁਰੂ ਬੰਗੜ ਦੇਵ ਜਾਗ ਦੀ ਜੋ ਧਨ ਗੁਰੂ ਅਮਰਦਾਸ ਚਾਗ ਦੀ ਜੋ ਧਨ ਗੁਰੂ ਰਾਮਦਾਸ ਚਾਗ ਦੀ ਜੋ ਧਨ ਗੁਰੂ ਗ੍ਰੰਥ ਸਾਹਿਬ ਜਾਗ ਦੀ ਜੋ ਇਹ ਕਹੀ ਜਾਣਾ ਤੇ ਚੌਰ ਕਰੀ ਜਾਣਾ ਦਸਾਂ ਹੀ ਪਾਠ ਸੰਗਤ ਤੇ ਗੁਰੂ ਗ੍ਰੰਥ ਸਾਹਿਬ ਦਾ ਨਾਮ ਲੈ ਕੇ ਚੌਰ ਅੱਧਾ ਅੱਧਾ ਘੰਟਾ ਕਰਦੇ ਆਂ ਵੇਖਿਆ ਫਿਰ ਮੂਲ ਮੰਤਰ ਦਾ ਪਾਠ ਫਿਰ ਵਾਹਿਗੁਰੂ ਮੰਤਰ ਦਾ ਅਭਿਆਸ ਕਰਦੇ ਆਂ ਕੇਵਲ ਚੌਰ ਕਰ ਹੀ ਜਾਂਦੇ ਨੇ ਖੜੇ ਉਸ ਆਨੰਦ ਨੂੰ ਤੇ ਪਿਆਰ ਨੂੰ ਉਹੀ ਜਾਣਦੇ ਹੋਣਗੇ ਸੋ ਪ੍ਰਤੱਖ ਜਾਣ ਕੇ ਇੱਕ ਦਸਾਂ ਹੀ ਪਾਠ ਸੰਗਤ ਤੇ ਚੌਰ ਕਰ ਰਹੇ ਹਾਂ ਅੱਜ ਭਾਈ ਕੀਰਤੀਆ ਜੀ ਬਣੀ ਬੈਠੇ ਨੇ ਅੱਜ ਭਾਈ ਜੇਠਾ ਜੀ ਜਿਵੇਂ ਚੌਰ ਕਰਿਆ ਕਰਦੇ ਪੰਜਵੇਂ ਤੇ ਛੇਵੇਂ ਪਾਠਾਂ ਦੇ ਸੀਸ ਤੇ ਗੁਰੂ ਗ੍ਰੰਥ ਸਾਹਿਬ ਤੇ ਚੌਰ ਹੋ ਰਿਹਾ ਹੈ ਗੁਰੂ ਪਿਆਰਿਓ ਨਿਸ਼ਚੈ ਵੇਖੋ ਗੁਰੂ ਕੇ ਪਿਆਰਿਆਂ ਦਾ ਤੇ ਪ੍ਰੋਸਾ ਹੁਣ ਚਾਹੀਦਾ ਸਾਡੇ ਮਨ ਦੇ ਵਿੱਚ ਸੋ ਉਹਨਾਂ ਨੂੰ ਡੜਾ ਰੰਗ ਪਰਮੇਸ਼ਰ ਦੇ ਨਾਮ ਦਾ ਲੱਗਾ ਹੋਇਆ ਮਨ ਨੂੰ ਉਹ ਲੋਕ ਪ੍ਰੋ ਲੋਕ ਕੋ ਸੋਭਾ ਪਾਉਂਦੇ ਨੇ ਗੁਰਮੁਖ ਦਰਗਹਿ ਸੁਰਖਰੂ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ ਸੱਚੀ ਦਰਗਹਿ ਜਾਏ ਸੱਚਾ ਤੇ ਮਨ ਲਿਆ ਜਿਨੇ ਨਾਮ ਧਾਇਆ ਗੈ ਮੁਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਜਿੱਥੇ ਉਹ ਜਾਏ ਤਿੱਥੇ ਉਹ ਸੁਰਖ ਰੂਪ ਉਸ ਕਾ ਮੋਢਠ ਸਭਾ ਪੀ ਤਰਿਆ ਤਾਵੇ ਸਾਹਿਬ ਚਿੱਤ ਤੇਰੇਆ ਭਗਤਾਂ ਜਿਠਿਆ ਮਨ ਕੀ ਕਟਿਆ ਮਹਿਲ ਸਾਧ ਸੰਗ ਬੁੱਠਿਆ ਲੋਕ ਪਰਲੋਕ ਵਿੱਚ ਰੱਬ ਦੇ ਪਿਆਰੇ ਸੋ ਬਾਪ ਪਾਉਂਦੇ ਹਨ ਉਹਨਾਂ ਦੇ ਮਨ ਦੇ ਵਿੱਚ ਚੂਟੂਆ ਗਾੜਾ ਰੰਗ ਪਰਮੇਸ਼ਰ ਦੇ ਨਾਮ ਦਾ ਲੱਗਿਆ ਹੈ